Ranjeet study tag channel ਉੱਪਰ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪਾਂ ਇੱਕ ਅੱਜ ਬਹੁਤ ਵੱਡੀ ਅਪਡੇਟ ਲੈ ਕੇ ਆਏ ਹਾਂ pahal scheme ਦੇ ਉੱਪਰ। ਹਾਂਜੀ, pahal scheme ਉੱਪਰ ਆਪਾਂ ਪਹਿਲਾਂ ਵੀ ਵੀਡੀਓ ਲੈ ਕੇ ਆਏ ਹਾਂ, ਦੋ ਤਿੰਨ ਵੀਡੀਓ ਪਹਿਲਾਂ ਲੈ ਕੇ ਆਏ ਹਾਂ। ਜਿਨ੍ਹਾਂ ਭੈਣ ਭਾਈਆਂ ਨੇ ਉਹ ਵੀਡੀਓ ਨਹੀਂ ਦੇਖੀ ਤਾਂ ਆਪਣੇ YouTube channel Ranjeet study tag ਦੇ ਉੱਪਰ ਜਾ ਕੇ ਦੇਖ ਸਕਦੇ ਨੇ। ਹਾਂਜੀ, ਜਿਹੜੇ ਭੈਣ ਭਾਈ ਪਹਿਲੀ ਵਾਰ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਲਈ ਅਸੀਂ ਦੱਸ ਦਈਏ ਕਿ ਜਿਹੜੀ ਇਹ pahal scheme ਸੀ, ਇਹਦੇ ਵਿੱਚ ਲੇਡੀਜ਼ ਵੱਲੋਂ ਜਿਹੜੀਆਂ ਸਰਕਾਰੀ ਸਕੂਲ ਦੇ ਬੱਚਿਆਂ ਦੀਆਂ ਵਰਦੀਆਂ ਹੁੰਦੀਆਂ ਨੇ, ਉਹ ਸਿਉਂਈਆਂ ਜਾਂਦੀਆਂ ਨੇ ਅਤੇ ਸਰਕਾਰ ਵੱਲੋਂ ਜਿਹੜੇ ਉਹਨਾਂ ਨੂੰ ਘਰ ਬੈਠੇ ਕੰਮ ਦਿੱਤਾ ਜਾਂਦਾ ਗਾ, ਪੈਸੇ ਮਿਲਦੇ ਆ ਉਹਨਾਂ ਨੂੰ ਇਹ ਵਰਦੀਆਂ ਸਿਉਣ ਦੇ ਕਾਫੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਭ ਤੋਂ ਪਹਿਲਾਂ ਇਹ ਸਕੀਮ ਸੀ ਸੰਗਰੂਰ ਦੇ ਵਿੱਚ ਸੀ, ਪਰ ਹੌਲੀ ਹੌਲੀ ਹੁਣ ਇਹ ਸਾਰੇ ਪੰਜਾਬ ਦੇ ਵਿੱਚ ਜਿਹੜੀ ਸਕੀਮ ਆ ਰਹੀ ਹੈਗੀ। ਹਾਂਜੀ, ਕਾਫੀ ਭੈਣ ਭਾਈਆਂ ਦੇ ਕਮੈਂਟ ਵੀ ਆਏ ਸੀ ਕਿ ਸਾਨੂੰ ਕੰਮ ਦਿੱਤਾ ਜਾਵੇ, ਸਾਨੂੰ ਕੰਮ ਦਿੱਤਾ ਜਾਵੇ, ਹੈ ਨਾ। ਅਲੱਗ-ਅਲੱਗ ਪੰਜਾਬ ਦੇ ਵਿੱਚੋਂ, ਅਲੱਗ-ਅਲੱਗ ਜ਼ਿਲ੍ਹਿਆਂ 'ਚੋਂ ਮੈਸੇਜ ਆਏ ਸੀ। ਤਾਂ ਆਪਾਂ ਇੱਥੇ ਤੁਹਾਨੂੰ ਇਹ ਦੱਸ ਦਈਏ ਕਿ ਜਿਹੜੀ ਇਹ ਸਕੀਮ ਆ ਫਿਲਹਾਲ ਸੰਗਰੂਰ ਦੇ ਵਿੱਚ ਆ, ਉੱਥੇ ਕੰਮ ਚੱਲ ਰਿਹਾ। ਸੰਗਰੂਰ ਜ਼ਿਲ੍ਹੇ ਦੇ ਜਿਹੜੇ ਵਸਨੀਕ ਨੇ, ਉਹ ਇਹ ਕੰਮ ਲੈ ਸਕਦੇ ਨੇ। ਅਤੇ ਉਹ ਪੁੱਛ ਰਹੇ ਸੀ ਕਿ ਫਾਰਮ ਕਿੱਥੇ ਭਰੀਏ। ਹਾਂਜੀ, ਤੁਸੀਂ ਜਿਹੜਾ ਅਕਾਲਗੜ੍ਹ ਪਿੰਡ ਆ ਜੀ, ਉੱਥੇ ਜਾ ਕੇ ਵਿਜ਼ਿਟ ਕਰ ਸਕਦੇ ਹੋ, ਉਹਨਾਂ ਨਾਲ ਤੁਸੀਂ ਕਲੈਬ ਕਰ ਸਕਦੇ ਹੋ, ਉਹ ਤੁਹਾਨੂੰ ਘਰ ਬੈਠੇ ਨੂੰ ਕੰਮ ਦੇ ਦੇਣਗੇ, ਕਿਉਂਕਿ ਉਹਨਾਂ ਕੋਲੇ ਫਿਲਹਾਲ ਇਹ ਕੰਮ ਪਹਿਲਾਂ ਹੀ ਚੱਲ ਰਿਹਾ ਹੈਗਾ। ਅਤੇ ਨਾਲ ਹੀ ਜਿਹੜੇ ਨਵੇਂ ਭੈਣ ਭਾਈ ਇਸ ਯੋਜਨਾ ਦੇ ਨਾਮ ਜੁੜਨਾ ਚਾਹੁੰਦੇ ਨੇ pahal ਯੋਜਨਾ ਦੇ ਤਹਿਤ, ਤਾਂ ਉਹ ਹੁਣ ਕਿੱਥੇ ਜਾ ਕੇ ਅਪਲਾਈ ਕਰ ਸਕਦੇ ਨੇ, ਕਿਵੇਂ ਫਾਰਮ ਭਰ ਸਕਦੇ ਨੇ, ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ। ਹਾਂਜੀ, ਇਸ ਸਕੀਮ ਦੇ ਤਹਿਤ ਅਸੀਂ ਕੱਲ੍ਹ ਸਰਕਾਰੀ ਦਫ਼ਤਰ ਜਾ ਕੇ ਆਏ ਹਾਂ ਤਾਂ ਕਿ ਤੁਹਾਨੂੰ ਜਿਹੜੀ ਵੱਧ ਤੋਂ ਵੱਧ ਜਾਣਕਾਰੀ ਦਿੱਤੀ ਜਾ ਸਕੇ। ਤਾਂ ਪਹਿਲਾਂ ਸੀ ਕਿ DC ਦਫ਼ਤਰ ਜਾਣਾ ਪੈਂਦਾ ਸੀ, ਉੱਥੇ ਤੁਸੀਂ ਐਪਲੀਕੇਸ਼ਨ ਦੇ ਸਕਦੇ ਸੀ, ਪਰ ਹੁਣ ਜਿਹੜਾ ਇਹ ਕੰਮ ਆ ਤੁਸੀਂ BDPO ਦਫ਼ਤਰ ਜਾ ਕੇ ਵੀ ਕਰ ਸਕਦੇ ਹੋ। ਜਿੱਦਾਂ ਆਪਣੀਆਂ ਤਹਿਸੀਲ ਹੁੰਦੀ ਆ, ਜਿਹੜੀ ਵੀ ਜ਼ਿਲ੍ਹੇ ਵਿੱਚ ਤਹਿਸੀਲ ਤੁਹਾਨੂੰ ਲੱਗਦੀ ਆ, ਤਾਂ ਉਹ ਤਹਿਸੀਲ ਦੇ ਵਿੱਚ ਜਾ ਕੇ ਤੁਸੀਂ BDPO ਦਫ਼ਤਰ ਹੁੰਦਾ ਜੀ, ਤੁਸੀਂ ਉੱਥੇ ਜਾ ਕੇ ਵੀ ਆਪਣਾ ਜਿਹੜਾ ਐਪਲੀਕੇਸ਼ਨ ਦੇ ਸਕਦੇ ਹੋ। ਉਹ ਤੁਹਾਨੂੰ ਤੁਹਾਡਾ ਆ ਕੇ ਘਰੇ ਮਾਰਕਿੰਗ ਕਰਕੇ ਜਾਣਗੇ, ਸਾਰਾ ਤੁਹਾਡਾ ਗਰੁੱਪ ਦੇਖ ਕੇ ਜਾਣਗੇ, ਫਿਰ ਤੁਹਾਨੂੰ ਜਿਹੜਾ ਇਹ ਕੰਮ ਦਿੱਤਾ ਜਾਊਗਾ। ਹਾਂਜੀ, ਉੱਥੇ ਅਫਸਰ ਸਾਹਿਬਾਨਾਂ ਨੇ ਇਹ ਵੀ ਦੱਸਿਆ ਕਿ ਜਿਹੜਾ ਇਹ ਕੰਮ ਆ ਤੁਸੀਂ ਇੱਕ ਗਰੁੱਪ 'ਚ ਬੈਠ ਕੇ ਵੀ ਕਰ ਸਕਦੇ ਹੋ, ਤੁਸੀਂ ਆਪਣਾ ਇਹ ਕੰਮ ਆ ਜਿਹੜਾ ਘਰੇ ਲਿਆ ਕੇ ਵੀ ਕਰ ਸਕਦੇ ਹੋ। ਇੱਕ ਤੁਹਾਨੂੰ ਸੈਂਟਰ ਖੋਲ੍ਹ ਕੇ ਵੀ ਦਿੱਤਾ ਜਾ ਸਕਦਾ ਜਿੱਥੇ ਤੁਸੀਂ ਆ ਕੇ ਇਹ ਕੰਮ ਕਰ ਸਕਦੇ ਹੋ। ਤਾਂ ਹੁਣ ਇਹ ਕੰਮ ਨੂੰ ਲੈਣਾ ਬਹੁਤ ਹੀ ਸੌਖਾ ਹੋ ਗਿਆ, ਕਿਉਂਕਿ ਪਹਿਲਾਂ DC ਦਫ਼ਤਰ ਜਾਣ ਤੋਂ ਥੋੜ੍ਹਾ ਜਿਹਾ ਹਰ ਇੱਕ ਹੀ ਝਿਜਕਦਾ ਗਾ, ਬਾਕੀ ਉੱਥੇ ਹੁੰਦਾ ਅਸੀਂ ਕਿਹਦੇ ਨਾਲ ਗੱਲ ਕਰੀਏ। ਤਾਂ BDPO ਦਫ਼ਤਰ ਦੇਖੋ ਲਗਭਗ ਸਾਰੇ ਹੀ ਜਾਂਦੇ ਆਉਂਦੇ ਨੇ, ਤੁਸੀਂ ਉੱਥੇ ਜਾ ਕੇ ਇਸ ਕੰਮ ਦੀ ਜਿਹੜੀ ਮੰਗ ਕਰ ਸਕਦੇ ਹੋ। ਹਾਂਜੀ, ਕੁਛ ਭੈਣਾਂ ਦਾ ਸਵਾਲ ਸੀਗੇ ਕਿ ਅਸੀਂ ਜੀ ਸ਼ਹਿਰ ਦੇ ਵਿੱਚ ਰਹਿੰਦੇ ਹਾਂ, ਕੀ ਅਸੀਂ ਇਹ ਕੰਮ ਕਰ ਸਕਦੇ ਹਾਂ? ਹਾਂਜੀ, ਬਿਲਕੁਲ, ਤੁਸੀਂ ਸ਼ਹਿਰ 'ਚ ਰਹਿੰਦੇ ਹੋ, ਤੁਸੀਂ ਤਾਂ ਵੀ ਕੰਮ ਕਰ ਸਕਦੇ ਹੋ। ਅਗਰ ਤੁਸੀਂ ਕਿਸੇ ਪਿੰਡ 'ਚ ਰਹਿ ਰਹੇ ਹੋ ਤਾਂ ਤਾਂ ਵੀ ਤੁਸੀਂ ਜਿਹੜਾ ਕੰਮ ਕਰ ਸਕਦੇ ਹੋ। ਹਾਂ, ਅਦਰ ਸਟੇਟ ਜਿੱਦਾਂ ਹਰਿਆਣਾ ਵਾਲੇ ਮੈਸੇਜ ਕਰ ਰਹੇ ਸੀ ਜਾਂ ਅਦਰ ਸਟੇਟ 'ਤੇ ਮੈਸੇਜ ਕਰ ਰਹੇ ਸੀ, ਤਾਂ ਉਹ ਹਜੇ ਫਿਲਹਾਲ ਉੱਥੇ ਜਿਹੜੀ ਸਕੀਮ ਨਹੀਂ, ਕਿਉਂਕਿ ਇਹ ਸਿਰਫ ਪੰਜਾਬ ਸਰਕਾਰ ਦੀ ਸਕੀਮ ਆ। ਇੱਕ ਸੈਂਟਰ ਸਰਕਾਰ ਦੀ ਚਲਾਈ ਹੋਈ ਹੈ pahal scheme, ਆਪਾਂ ਉਹਦੇ 'ਤੇ ਵੀ ਜਲਦੀ ਇੱਕ ਵੀਡੀਓ ਲੈ ਕੇ ਆਵਾਂਗੇ। ਤਾਂ ਤੁਸੀਂ ਜਿਹੜੇ ਅਦਰ ਸਟੇਟ ਦੇ ਨੇ, ਉਸ ਸਕੀਮ ਦੇ ਤਹਿਤ ਜਿਹੜਾ ਅਪਲਾਈ ਕਰ ਸਕਦੇ ਹੋ।
ਕਰਦੇ ਹਾਂ ਕਿ ਵਿਖੇ
ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੀ ਇਕੱਲੀ pahal scheme ਦੇ ਤਹਿਤ ਹੀ ਔਰਤਾਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ, ਹੋਰ ਵੀ ਕਾਫੀ ਸਕੀਮਾਂ ਨੇ ਔਰਤਾਂ ਲਈ ਜਿਹੜੀਆਂ ਉਹ ਘਰੇ ਬੈਠ ਕੇ ਕੰਮ ਕਰ ਸਕਦੀਆਂ ਨੇ।
ਦੇ ਵੱਧ ਤੋਂ ਵੱਧ ਸਾਧਨ
ਤਾਂ ਆਪਾਂ ਇੱਕ ਸ਼ਾਮ ਨੂੰ ਇੱਕ ਹੋਰ ਵੀਡੀਓ ਅਪਲੋਡ ਕਰ ਰਹੇ ਹਾਂ, ਜਿਹਦੇ ਵਿੱਚ ਦੱਸ ਰਹੇ ਹਾਂ ਕਿ ਸਰਕਾਰ ਹੋਰ ਕਿਹੜੀਆਂ ਕਿਹੜੀਆਂ ਯੋਜਨਾਵਾਂ ਦੇ ਤਹਿਤ ਔਰਤਾਂ ਨੂੰ ਜਿਹੜਾ ਘਰੇ ਬੈਠੇ ਕੰਮ ਦਿੰਦੀ ਹੈ।
ਹਾਂਜੀ, ਅਗਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬਾਕੀ ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਸਬਸਕ੍ਰਾਈਬ ਜ਼ਰੂਰ
ਆਪਣਾ ਇਹ ਕੰਮ।
ਕਰ ਲੈਣ, ਤਾਂ ਕਿ ਕੋਈ ਵੀ ਗੌਰਮੈਂਟ ਦੀ ਜਿਹੜੀ ਸਕੀਮ ਆਉਂਦੀ ਹੈ ਤਾਂ ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਜਿਹੜਾ ਦੱਸ ਸਕੀਏ। ਧੰਨਵਾਦ ਜੀ, ਸ਼ੁਕਰੀਆ।